ਕਹਿੰਦੇ ਨੇ ਕਿ ਜਦੋਂ ਘਰ ਦੀ ਇੱਜ਼ਤ ਵੱਲ ਕੋਈ ਅੱਖ ਚੱਕ ਕੇ ਵੇਖਦਾ ਹੈ ਤਾਂ ਲੋਕ ਉਹਨਾਂ ਨੂੰ ਜਾਨੋਂ ਮਾਰਨ ਤੱਕ ਤੁਰ ਪੈਂਦੇ ਨੇ, ਕਿਉਂਕਿ ਘਰ ਦੀ ਇੱਜ਼ਤ ਘਰ ਦੀਆਂ ਔਰਤਾਂ ਨੂੰ ਮੰਨਿਆ ਗਿਆ ਹੈ। ਪਰ ਅੱਜ ਦੀ ਕਹਾਣੀ ਦੇ ਵਿੱਚ ਘਰ ਦੀ ਇੱਜ਼ਤ ਨੂੰ ਹੱਥ ਪਾਉਣ ਵਾਲਾ ਕੋਈ ਬਾਹਰੋਂ ਨਹੀਂ ਸੀ, ਬਲਕਿ ਘਰ ਦੇ ਵਿੱਚ ਰਹਿੰਦੇ ਹੋਏ ਇਸ ਕੁੜੀ ਦੇ ਭਰਾਵਾਂ ਨੇ ਹੀ ਉਹਦੇ ਨਾਲ ਘਰ ਦੇ ਵਿੱਚ ਰਹਿ ਕੇ ਉਸ ਨਾਲ ਕੀਤਾ ਤੇ ਉਸ ਨੂੰ ਜਾਨੋਂ ਮਾਰ ਦਿੱਤਾ। ਜਿਸ ਸਮੇਂ ਭਰਾ ਆਪਣੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਗੰਦਾ ਕੰਮ ਕਰ ਰਹੇ ਸਨ, ਉਸ ਸਮੇਂ ਇਹਨਾਂ ਦੀ ਇਹ ਇੱਜ਼ਤ ਕਿੱਥੇ ਗਈ ਸੀ? ਦੋਸਤੋ, ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਹਾਡਾ ਵੀ ਇਹੋ ਜਿਹੇ ਸਮਾਜ ਤੋਂ ਵਿਸ਼ਵਾਸ ਉੱਠ ਜਾਵੇਗਾ। ਦੋਸਤੋ, ਅੱਜ ਦੀ ਜਿਹੜੀ ਇਹ ਕਹਾਣੀ ਹੈ, ਇਹ ਕਹਾਣੀ ਹੈ ਬਨਾਜ ਮਹਿਮੂਦ ਦੀ। ਬਨਾਜ ਮਹਿਮੂਦ ਦਾ ਜਨਮ 16 ਦਸੰਬਰ ਸੰਨ 1985 ਦੇ ਵਿੱਚ ਇਰਾਕ ਦੇ ਵਿੱਚ ਹੋਇਆ ਸੀ। ਜਦੋਂ ਇਹ 10 ਸਾਲ ਦੀ ਹੋਈ ਸੀ ਤਾਂ ਉਸ ਸਮੇਂ ਇਹਦਾ ਪੂਰਾ ਪਰਿਵਾਰ ਇੰਗਲੈਂਡ ਦੇ ਵਿੱਚ ਚਲਾ ਗਿਆ, ਕਿਉਂਕਿ ਉਸ ਸਮੇਂ ਅਮਰੀਕਾ ਤੇ ਇਰਾਕ ਦੇ ਵਿੱਚ ਆਪਸੀ ਲੜਾਈ ਲੱਗੀ ਹੋਈ ਸੀ। ਹੁਣ ਬਨਾਜ ਮਹਿਮੂਦ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਰਹਿ ਰਹੀ ਸੀ ਜਿੱਥੇ ਕੁੜੀਆਂ ਨੂੰ ਪੂਰੀ ਤਰ੍ਹਾਂ ਆਜ਼ਾਦੀ ਸੀ, ਪਰ ਜਿਸ ਧਰਮ ਦੇ ਵਿੱਚ ਉਹ ਰਹਿ ਰਹੀ ਸੀ, ਉਸ ਧਰਮ ਤੇ ਉਸ ਘਰ ਦੇ ਵਿੱਚ, ਚਾਰ ਦੀਵਾਰੀ ਦੇ ਵਿੱਚ ਉਹਨੂੰ ਬਿਲਕੁਲ ਵੀ ਇਹੋ ਜਿਹੀ ਆਜ਼ਾਦੀ ਨਹੀਂ ਸੀ। ਜਦੋਂ ਇਹ 16 ਸਾਲ ਦੀ ਹੁੰਦੀ ਹੈ ਤਾਂ ਉਸ ਸਮੇਂ ਇਹਦੇ ਨਾਲ ਪੜ੍ਹਨ ਵਾਲੀਆਂ ਸਹੇਲੀਆਂ ਆਪਣਾ ਕਰੀਅਰ ਬਣਾ ਰਹੀਆਂ ਸਨ। ਕਈ ਸਹੇਲੀਆਂ ਆਪਣੀਆਂ ਬੁਆਏਫ੍ਰੈਂਡ ਦੇ ਨਾਲ ਮੌਜ ਮਸਤੀ ਕਰ ਰਹੀਆਂ ਸਨ, ਪਰ ਬਨਾਜ ਮਹਿਮੂਦ ਦਾ ਪਿਤਾ ਉਸ ਸਮੇਂ ਇਹਦਾ ਵਿਆਹ ਪੱਕਾ ਕਰ ਦਿੰਦਾ ਹੈ ਤੇ ਉਹ ਵੀ ਇਰਾਕ ਦੇ ਵਿੱਚ ਰਹਿੰਦੇ ਇੱਕ ਬੰਦੇ ਦੇ ਨਾਲ। ਇਹ ਬੰਦਾ ਬਨਾਜ ਮਹਿਮੂਦ ਨਾਲੋਂ 10 ਸਾਲ ਵੱਡਾ ਹੁੰਦਾ ਹੈ ਤੇ ਬਿਲਕੁਲ ਹੀ ਅਨਪੜ੍ਹ ਹੁੰਦਾ ਹੈ। ਇੱਕ ਇਨਸਾਨ ਜਿਹੜਾ ਮਾਡਰਨ ਜ਼ਮਾਨੇ ਦੇ ਵਿੱਚ ਰਹਿ ਰਿਹਾ ਹੈ, ਜਿਹਦੇ ਨਾਲ ਉਹਦਾ ਵਿਆਹ ਹੋਣ ਜਾ ਰਿਹਾ ਹੈ, ਉਹ ਸਦੀਆਂ ਪੁਰਾਣੀ ਉਹਦੀ ਸੋਚ ਹੈ, ਬਿਲਕੁਲ ਅਨਪੜ੍ਹ ਬੰਦਾ ਹੈ, ਇੱਕ ਪਛੜੇ ਇਲਾਕੇ ਦੇ ਵਿੱਚ ਰਹਿ ਰਿਹਾ ਹੈ ਤੇ ਇਸ ਬੰਦੇ ਦੇ ਨਾਲ ਬਨਾਜ ਮਹਿਮੂਦ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਬਨਾਜ ਦਾ ਪਤੀ ਆਪਣੀ ਪੁਰਾਣੀ ਸੋਚ, ਆਪਣੇ ਪੁਰਾਣੀ ਰੀਤੀ ਰਿਵਾਜ ਬਨਾਜ ਦੇ ਉੱਪਰ ਥੋਪਣਾ ਸ਼ੁਰੂ ਕਰ ਦਿੰਦਾ ਹੈ। ਹੁਣ ਬਨਾਜ ਦਾ ਪਤੀ ਉਹਨੂੰ ਜਦੋਂ ਦਿਲ ਕਰਦਾ ਮਾਰਦਾ ਕੁੱਟਦਾ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ। ਹੁਣ ਬਨਾਜ ਆਪਣੇ ਹੀ ਘਰ ਦੇ ਵਿੱਚ, ਆਪਣੇ ਪਤੀ ਦੇ ਘਰ ਦੇ ਵਿੱਚ ਸਿਰਫ ਇੱਕ ਕੈਦੀ ਬਣ ਕੇ ਰਹਿ ਗਈ ਸੀ। ਬਨਾਜ 2 ਸਾਲ ਤੱਕ ਆਪਣੇ ਪਤੀ ਦਾ ਟੌਰਚਰ ਸਰੀਰਕ ਤੇ ਮਾਨਸਿਕ ਤੌਰ ਤੇ ਸਹਿੰਦੀ ਰਹੀ। ਹੁਣ ਬਨਾਜ ਆਪਣੇ ਮਾਂ-ਪਿਓ ਨੂੰ ਫੋਨ ਕਰਕੇ ਸਾਰਾ ਕੁਝ ਦੱਸਦੀ, ਪਰ ਬਨਾਜ ਦਾ ਜਿਹੜਾ ਪਿਤਾ ਹੁੰਦਾ ਉਹ ਉਲਟਾ ਹੀ ਆਪਣੇ ਜਵਾਈ ਦਾ ਹੀ ਪੱਖ ਲੈਂਦਾ। ਇਹ ਸਿਲਸਿਲਾ ਇਸੇ ਤਰ੍ਹਾਂ ਹੀ 2005 ਤੱਕ ਚੱਲਦਾ ਰਹਿੰਦਾ, ਪਰ ਬਨਾਜ ਦਾ ਜਦੋਂ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ ਤਾਂ ਉਹ ਫਿਰ 2005 ਦੇ ਵਿੱਚ ਆਪਣਾ ਸਹੁਰਾ ਪਰਿਵਾਰ ਛੱਡ ਕੇ ਆਪਣੇ ਪੇਕੇ ਘਰ ਆ ਕੇ ਰਹਿਣ ਲੱਗ ਜਾਂਦੀ ਹੈ। ਇਹ ਡਿਸੀਜਨ ਹੁਣ ਬਨਾਜ ਦੇ ਪਿਤਾ ਤੇ ਇਹਦੇ ਅੰਕਲ ਨੂੰ ਚੰਗਾ ਨਹੀਂ ਲੱਗਦਾ। ਬਨਾਜ ਨੇ ਪੂਰੀ ਤਰ੍ਹਾਂ ਡਿਸੀਜਨ ਲੈ ਲਿਆ ਸੀ ਕਿ ਉਹ ਵਾਪਸ ਆਪਣੇ ਸਹੁਰੇ ਘਰ ਨਹੀਂ ਜਾਵੇਗੀ। ਇੱਥੇ ਰਹਿੰਦੇ ਹੋਏ ਹੀ ਬਨਾਜ ਦੀ ਹੁਣ ਮੁਲਾਕਾਤ ਹੁੰਦੀ ਹੈ ਇੱਕ ਮੁੰਡੇ ਦੇ ਨਾਲ, ਜਿਹਦਾ ਨਾਮ ਹੁੰਦਾ ਹੈ ਰਹਿਮਤ ਸੁਲੇਮਾਨੀ। ਬਨਾਜ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਕੋਈ ਇਹੋ ਜਿਹਾ ਬੰਦਾ ਮਿਲਿਆ ਸੀ ਜਿਹਨੇ ਉਹਦੀਆਂ ਗੱਲਾਂ ਸੁਣੀਆਂ, ਉਹਨੂੰ ਪਸੰਦ ਕਰਦਾ ਸੀ। ਬਨਾਜ ਨੂੰ ਪਹਿਲੀ ਵਾਰੀ ਕੋਈ ਬੰਦਾ ਚੰਗਾ ਲੱਗਣ ਲੱਗ ਪਿਆ ਸੀ।
ਹੌਲੀ-ਹੌਲੀ ਇਹਨਾਂ ਦੇ ਵਿੱਚ ਆਪਸੀ ਰਿਲੇਸ਼ਨ ਬਣ ਗਏ, ਪਰ ਇਹ ਰਿਲੇਸ਼ਨ ਉਹਦੇ ਮਾਂ-ਪਿਓ, ਉਹਦੇ ਅੰਕਲ ਨੂੰ ਬਿਲਕੁਲ ਵੀ ਪਸੰਦ ਨਹੀਂ ਸਨ। ਹੁਣ 5 ਦਸੰਬਰ 2006 ਨੂੰ ਬਨਾਜ ਦੇ ਘਰ ਦੇ ਵਿੱਚ ਇਹਦਾ ਪੂਰਾ ਪਰਿਵਾਰ ਇੱਕ ਸੀਕਰੇਟ ਮੀਟਿੰਗ ਕਰਦਾ ਹੈ। ਇਹ ਮੀਟਿੰਗ ਬਨਾਜ ਤੋਂ ਚੋਰੀ ਛਿਪੇ ਕੀਤੀ ਜਾ ਰਹੀ ਸੀ, ਪਰ ਬਨਾਜ ਇਹਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਸੁਣ ਲੈਂਦੀ ਹੈ। ਇਹ ਮੀਟਿੰਗ ਬਨਾਜ ਦੇ ਲਈ ਹੀ ਕੀਤੀ ਜਾ ਰਹੀ ਸੀ। ਇਸ ਦੇ ਵਿੱਚ ਬਨਾਜ ਦਾ ਪਿਤਾ ਕਹਿ ਰਿਹਾ ਸੀ ਕਿ ਉਹ ਬਨਾਜ ਨੂੰ ਮਾਰ ਦੇਣਗੇ, ਪਰ ਬਨਾਜ ਸਾਰਾ ਕੁਝ ਸੁਣਦੀ ਹੈ। ਸੁਣਨ ਤੋਂ ਬਾਅਦ ਫਿਰ ਉਹ ਸਾਰੀਆਂ ਗੱਲਾਂ ਇੱਕ ਲੈਟਰ ਦੇ ਵਿੱਚ ਲਿਖਦੀ ਹੈ, ਫਿਰ ਘਰੋਂ ਭੱਜ ਜਾਂਦੀ ਹੈ। ਸਿੱਧਾ ਹੀ ਉਹ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ, ਪੁਲਿਸ ਵਾਲਿਆਂ ਨੂੰ ਇਹ ਕਹਾਣੀ ਪੂਰੀ ਦੱਸਦੀ ਹੈ, ਪਰ ਪੁਲਿਸ ਵਾਲਿਆਂ ਨੂੰ ਇੱਥੇ ਵਿਸ਼ਵਾਸ ਨਹੀਂ ਹੁੰਦਾ। ਪੁਲਿਸ ਵਾਲੇ ਇਹਨੂੰ ਬਚਾਉਣ ਦੇ ਲਈ ਕੁਝ ਵੀ ਨਹੀਂ ਕਰਦੇ। ਹੁਣ 31 ਦਸੰਬਰ ਦਾ ਦਿਨ ਆ ਜਾਂਦਾ ਹੈ। ਇਸ ਦਿਨ ਬਨਾਜ ਦਾ ਪਿਤਾ ਬਨਾਜ ਨੂੰ ਉਹਦੇ ਦਾਦੀ ਦੇ ਘਰ ਲੈ ਕੇ ਜਾਂਦਾ ਹੈ। ਬਨਾਜ ਆਪਣੇ ਪਿਤਾ ਨੂੰ ਦੇਖ ਰਹੀ ਹੁੰਦੀ ਹੈ ਕਿ ਉਹਦੇ ਪਿਤਾ ਨੇ ਹੱਥ ਦੇ ਵਿੱਚ ਨੀਲੇ ਰੰਗ ਦੇ ਗਲਵਜ਼ ਪਾਏ ਹੁੰਦੇ ਨੇ। ਹੁਣ ਬਨਾਜ ਦਾ ਪਿਤਾ ਬਨਾਜ ਨੂੰ ਇੱਕ ਗਲਾਸ ਬਰਾਂਡੀ ਦਾ ਦਿੰਦਾ ਹੈ ਪੀਣ ਵਾਸਤੇ। ਬਨਾਜ ਬਹੁਤ ਹੈਰਾਨ ਸੀ, ਕਿਉਂਕਿ ਇਸ ਘਰ ਦੇ ਵਿੱਚ ਪਹਿਲਾਂ ਤਾਂ ਸ਼ਰਾਬ ਵਰਗੀਆਂ ਚੀਜ਼ਾਂ ਬਿਲਕੁਲ ਹੀ ਬੈਨ ਸਨ, ਪਰ ਫਿਰ ਅੱਜ ਉਸ ਨੂੰ ਬਰਾਂਡੀ ਦਿੱਤੀ ਜਾ ਰਹੀ ਸੀ। ਪਰ ਇੱਥੇ ਬਨਾਜ ਸ਼ਰਾਬ ਵਾਲਾ ਗਿਲਾਸ ਨਹੀਂ ਪੀਂਦੀ, ਜ਼ੋਰ ਦੇ ਨਾਲ ਉਹ ਥੱਲੇ ਸੁੱਟਦੀ ਹੈ, ਜਿਹੜਾ ਗਲਾਸ ਇੱਕ ਸ਼ੀਸ਼ੇ ਦੇ ਨਾਲ ਵੱਜਦਾ ਹੈ ਤੇ ਸ਼ੀਸ਼ਾ ਇਹਦੀਆਂ ਬਾਹਾਂ ਤੇ ਸਰੀਰ ਤੇ ਵੱਜ ਜਾਂਦਾ ਹੈ। ਬਨਾਜ ਹੁਣ ਇੱਥੋਂ ਘਰੋਂ ਨਿਕਲਦੀ ਹੈ ਤੇ ਗਲੀ ਵੱਲ ਨੂੰ ਭੱਜ ਜਾਂਦੀ ਹੈ। ਇਹ ਹੁਣ ਸੜਕ ਦੇ ਉੱਤੇ ਭੱਜ ਰਹੀ ਹੁੰਦੀ ਹੈ। ਬਨਾਜ ਹੁਣ ਇੱਕ ਕੈਫੇ ਦੇ ਵਿੱਚ ਵੜਦੀ ਹੈ ਤੇ ਇਹ ਕੈਫੇ ਦਾ ਸਟਾਫ ਉਹਦੇ ਵੱਲ ਵੇਖਦਾ ਹੈ। ਉਹਦਾ ਪੂਰਾ ਸਰੀਰ ਲਹੂ ਲੁਹਾਨ ਹੋ ਚੁੱਕਿਆ ਸੀ। ਕੈਫੇ ਦੇ ਵਿੱਚੋਂ ਹੀ ਇੱਕ ਬੰਦਾ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਪਰ ਇੱਥੇ ਆ ਕੇ ਪੁਲਿਸ ਜਦੋਂ ਬਨਾਜ ਦੀ ਸਟੋਰੀ ਸੁਣਦੀ ਹੈ ਤਾਂ ਇਹਨਾਂ ਨੂੰ ਇਹ ਸਟੋਰੀ ਇੱਕ ਡਰਾਮੈਟਿਕ ਲੱਗਦੀ ਹੈ। ਇੱਥੇ ਇੱਕ ਵਾਰੀ ਪੁਲਿਸ ਨੂੰ ਫਿਰ ਚਾਂਸ ਮਿਲਿਆ ਸੀ ਬਨਾਜ ਨੂੰ ਬਚਾਉਣ ਦਾ, ਪਰ ਪੁਲਿਸ ਇੱਥੇ ਫਿਰ ਕੁਝ ਨਹੀਂ ਕਰਦੀ। ਹੁਣ ਘਰ ਦੇ ਵਿੱਚ ਬਿਲਕੁਲ ਸ਼ਾਂਤੀ ਸੀ। ਲਗਭਗ 3 ਹਫ਼ਤੇ ਨਿਕਲ ਜਾਂਦੇ ਨੇ, ਜਿਸ ਤਰ੍ਹਾਂ ਕੋਈ ਵੱਡਾ ਤੂਫਾਨ ਆਉਣ ਵਾਲਾ ਸੀ। ਹੁਣ ਦਿਨ ਆ ਜਾਂਦਾ ਹੈ 22 ਫਰਵਰੀ 2006 ਦਾ, ਜਿਸ ਦਿਨ ਬਨਾਜ ਦਾ ਜਿਹੜਾ ਫਰੈਂਡ ਹੁੰਦਾ ਹੈ ਰਹਿਮਤ ਸੁਲੇਮਾਨੀ, ਉਹ ਕਿਤੇ ਕੰਮ ਤੇ ਜਾ ਰਿਹਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਉਹਨੂੰ ਦੋ ਬੰਦੇ ਆ ਕੇ ਮਿਲਦੇ ਨੇ। ਉਹ ਕਹਿੰਦੇ ਨੇ ਕਿ ਉਹ ਤੈਨੂੰ ਵੀ ਮਾਰ ਦੇਣਗੇ ਤੇ ਬਨਾਜ ਨੂੰ ਵੀ ਮਾਰ ਦੇਣਗੇ। ਹੁਣ ਇਹ ਸੁਲੇਮਾਨੀ ਆਪਣੀ ਰਿਪੋਰਟ ਲਿਖਾਉਣ ਵਾਸਤੇ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ। ਪੁਲਿਸ ਵਾਲੇ ਇੱਥੇ ਕਹਿ ਦਿੰਦੇ ਨੇ ਕਿ ਬਨਾਜ ਖੁਦ ਆਵੇਗੀ ਤਾਂ ਰਿਪੋਰਟ ਲਿਖਾਵੇਗੀ, ਤਾਂ ਹੀ ਉਹ ਕੋਈ ਕਾਰਵਾਈ ਕਰਨਗੇ। ਇੱਥੇ ਪੁਲਿਸ ਕੋਲ ਤੀਸਰਾ ਮੌਕਾ ਸੀ ਬਨਾਜ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ। ਹੁਣ ਦਿਨ ਆ ਜਾਂਦਾ ਹੈ 24 ਜਨਵਰੀ 2006 ਦਾ, ਜਦੋਂ ਬਨਾਜ ਦੀ ਛੋਟੀ ਭੈਣ ਸਕੂਲ ਦੇ ਲਈ ਤਿਆਰ ਹੋ ਰਹੀ ਸੀ। ਉਹ ਸਕੂਲ ਚਲੀ ਜਾਂਦੀ ਹੈ, ਪਰ ਬਨਾਜ ਹਜੇ ਬੇਫਿਕਰ ਹੋ ਕੇ ਸੁੱਤੀ ਹੋਈ ਸੀ। ਉਹਨੂੰ ਕੁਝ ਨਹੀਂ ਪਤਾ ਸੀ ਕਿ ਅੱਜ ਉਹਦੇ ਨਾਲ ਕੀ ਹੋਣ ਵਾਲਾ ਸੀ। ਤਿੰਨ ਇਨਸਾਨ ਉਹਦੇ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਦੇ ਵਿੱਚ ਪਹਿਲਾ ਸੀ ਮੁਹੰਮਦ ਮਿਰਾਜ, ਦੂਸਰਾ ਸੀ ਮੁਹੰਮਦ ਸੁਲਾਮਾ ਤੇ ਤੀਸਰਾ ਸੀ ਅਮਰ ਹੁਸੈਨ। ਇਹ ਤਿੰਨੇ ਕੋਈ ਹੋਰ ਨਹੀਂ ਸਨ, ਬਲਕਿ ਇਹ ਤਿੰਨੇ ਹੀ ਉਹਦੇ ਕਜ਼ਨ ਬ੍ਰਦਰ ਸਨ। ਇਹ ਤਿੰਨੇ ਜਾਣੇ ਬਨਾਜ ਦੇ ਕਮਰੇ ਦੇ ਵਿੱਚ ਵੜਦੇ ਨੇ ਤੇ ਇਹ ਤਿੰਨੇ ਜਾਣੇ ਹੀ ਮਿਲ ਕੇ 2 ਘੰਟੇ ਤੱਕ ਲਗਾਤਾਰ ਬਨਾਜ ਦੇ ਨਾਲ ਸਾਰਾ ਕੁਝ ਕਰਦੇ ਨੇ। ਪੂਰੀ ਦਰਿੰਦਗੀ ਦੇ ਨਾਲ ਉਹਦਾ ਬਲਾਤਕਾਰ ਕਰਦੇ ਨੇ, ਉਹਨੂੰ ਜਾਨਵਰਾਂ ਦੀ ਤਰ੍ਹਾਂ ਨੋਚਦੇ ਨੇ। ਇਹ ਸਾਰਾ ਕੁਝ ਕਰਨ ਦੇ ਲਈ ਕਿਸੇ ਹੋਰ ਨੇ ਨਹੀਂ, ਬਲਕਿ ਬਨਾਜ ਦੇ ਆਪਣੇ ਪਿਤਾ ਨੇ ਕਿਹਾ ਹੋਇਆ ਸੀ।
ਹੁਣ ਇਹ ਤਿੰਨਾਂ ਦੀ ਜਦੋਂ ਹਵਸ ਪੂਰੀ ਹੋ ਜਾਂਦੀ ਹੈ ਤਾਂ ਇਹ ਤਿੰਨੇ ਜਾਣੇ ਫਿਰ ਇੱਕ ਤਾਰ ਦੇ ਨਾਲ ਬਨਾਜ ਦਾ ਗਲਾ ਘੁੱਟ ਕੇ ਉਹਨੂੰ ਜਾਨੋਂ ਮਾਰ ਦਿੰਦੇ ਨੇ। ਇਸ ਤੋਂ ਬਾਅਦ ਇਹ ਤਿੰਨੇ ਜਾਣੇ ਬਨਾਜ ਦੀ ਲਾਸ਼ ਨੂੰ ਇੱਕ ਸੂਟਕੇਸ ਦੇ ਵਿੱਚ ਪਾਉਂਦੇ ਨੇ ਤੇ ਬਰਮਿੰਘਮ ਦੇ ਲਾਗੇ ਇੱਕ ਜਗ੍ਹਾ ਪੈਂਦੀ ਹੈ, ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਦਾ ਕੋਈ ਰਿਸ਼ਤੇਦਾਰ ਹੁੰਦਾ ਹੈ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਲਾਸ਼ ਨੂੰ ਦਫਨ ਕਰ ਦਿੰਦੇ ਨੇ। ਹੁਣ ਰਹਿਮਤ ਸੁਲੇਮਾਨੀ ਨੂੰ ਜਦੋਂ ਬਨਾਜ ਨਹੀਂ ਮਿਲਦੀ ਤਾਂ ਉਹ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਬਨਾਜ ਦੀ ਮਿਸਿੰਗ ਰਿਪੋਰਟ ਲਿਖਾਉਂਦਾ ਹੈ। ਪੁਲਿਸ ਹੁਣ ਬਨਾਜ ਦੇ ਘਰ ਆਉਂਦੀ ਹੈ ਤਾਂ ਇਹਦੇ ਪਿਤਾ ਕੋਲੋਂ ਬਿਆਨ ਲੈਂਦੀ ਹੈ, ਪਰ ਇਹਦਾ ਪਿਤਾ ਇੱਕ ਚੰਗੇ ਪਿਤਾ ਦੀ ਤਰ੍ਹਾਂ ਐਕਟਿੰਗ ਕਰਦਾ ਹੈ ਤੇ ਪੁਲਿਸ ਇੱਥੇ ਇਸ ਕੇਸ ਨੂੰ ਬੰਦ ਕਰ ਦਿੰਦੀ ਹੈ। ਪਰ ਇੱਥੇ ਰਹਿਮਤ ਸੁਲੇਮਾਨੀ ਇਸ ਕੇਸ ਨੂੰ ਬੰਦ ਨਹੀਂ ਹੋਣ ਦਿੰਦਾ। ਉਹ ਹਰ ਰੋਜ਼ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਬਨਾਜ ਨੂੰ ਲੱਭਣ ਦੇ ਲਈ ਪੁਲਿਸ ਨੂੰ ਜ਼ੋਰ ਪਾਉਂਦਾ ਰਹਿੰਦਾ ਹੈ ਤੇ ਆਖਿਰਕਾਰ ਬਨਾਜ ਦੀ ਮਿਸਿੰਗ ਰਿਪੋਰਟ ਦੇ ਉੱਤੇ ਪੁਲਿਸ ਨੂੰ ਐਕਸ਼ਨ ਲੈਣਾ ਪੈਂਦਾ ਹੈ। ਇਹਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ detective chief inspector Caroline wood ਨੂੰ। ਹੁਣ ਕੈਰੋਲਿਨ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਕੁਝ ਮਹੀਨੇ ਪਹਿਲਾਂ ਹੀ ਬਨਾਜ ਨੇ ਇੱਕ ਲੈਟਰ ਲਿਖਿਆ ਸੀ, ਜਿਹਦੇ ਉੱਪਰ ਉਹਨੇ ਇਹ ਲਿਖਿਆ ਸੀ ਕਿ ਉਹਨੂੰ ਮਾਰਨ ਦੀ ਪਲੈਨਿੰਗ ਚੱਲ ਰਹੀ ਹੈ। ਤਾਂ ਉਹਨੇ ਇਸ ਲੈਟਰ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਮ ਲਿਖੇ ਸਨ ਜਿਹੜੇ ਉਹਦੇ ਕਤਲ ਦੇ ਜ਼ਿੰਮੇਵਾਰ ਹੋਣਗੇ। ਉਸ ਲੈਟਰ ਦੇ ਵਿੱਚ ਉਹਨੇ ਆਪਣੇ ਪਿਤਾ ਤੇ ਇਹਨਾਂ ਤਿੰਨਾਂ ਕਜ਼ਨਾਂ ਦੇ ਨਾਮ ਲਿਖੇ ਸਨ। ਹੁਣ ਬਨਾਜ ਦੇ ਕਤਲ ਕੇਸ ਦੇ ਵਿੱਚ ਸਭ ਤੋਂ ਪਹਿਲੀ ਗ੍ਰਿਫਤਾਰੀ 6 ਫਰਵਰੀ 2006 ਨੂੰ ਕੀਤੀ ਜਾਂਦੀ ਹੈ। ਇਹ ਗ੍ਰਿਫਤਾਰੀ ਹੁੰਦੀ ਹੈ ਮੁਹੰਮਦ ਮਿਰਾਜ ਦੀ। ਤੇ ਇੱਥੇ ਹੁਣ ਜਦੋਂ ਮੁਹੰਮਦ ਮਿਰਾਜ ਨੂੰ ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਬਾਹਰ ਬੈਠਾ ਦੂਸਰਾ ਮੁਜਰਮ ਮੁਹੰਮਦ ਸਲਾਮਾ ਆਪਣੇ ਇੱਕ ਦੋਸਤ ਦੇ ਨਾਲ ਬੈਠ ਕੇ ਸ਼ੇਖੀਆਂ ਮਾਰ ਰਿਹਾ ਹੁੰਦਾ ਹੈ। ਉਹ ਜਿਹੜੇ ਆਖਰੀ ਪਲ ਸਨ ਬਨਾਜ ਦੇ ਨਾਲ, ਜਦੋਂ ਇਹਨਾਂ ਨੇ 2 ਘੰਟੇ ਤੱਕ ਬਲਾਤਕਾਰ ਕੀਤਾ ਸੀ, ਉਹ ਉੱਚੀ ਉੱਚੀ ਉਹਦੇ ਨਾਲ ਗੱਲਾਂ ਕਰ ਰਿਹਾ ਸੀ ਕਿ ਉਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਉਹਨੂੰ ਜਾਨੋਂ ਮਾਰ ਦਿੱਤਾ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਇਹਦੇ ਉੱਪਰ ਕੈਮਰੇ ਲੱਗੇ ਹੋਏ ਨੇ ਤੇ ਇਹ ਕੈਮਰੇ ਬਿਲਕੁਲ ਕਲੀਅਰ ਕੈਚ ਕਰ ਰਹੇ ਨੇ। ਪਰ ਪੁਲਿਸ ਨੂੰ ਜਦੋਂ ਤੱਕ ਇਹ CCTV footage ਮਿਲਦੀ, ਉਦੋਂ ਤੱਕ ਮੁਹੰਮਦ ਸਲਾਮਾ ਤੇ ਇਹਦਾ ਜਿਹੜਾ ਤੀਸਰਾ ਸਾਥੀ ਸੀ, ਦੋਨੇ ਜਣੇ ਇੰਗਲੈਂਡ ਛੱਡ ਕੇ ਇਰਾਕ ਜਾ ਕੇ ਰਹਿਣ ਲੱਗ ਜਾਂਦੇ ਨੇ। ਇਹਨਾਂ ਨੂੰ ਇਹ ਲੱਗਦਾ ਸੀ ਕਿ ਇਰਾਕ ਦੇ ਵਿੱਚ ਇਹ ਪੂਰੀ ਤਰ੍ਹਾਂ ਸੇਫ ਨੇ, ਕਿਉਂਕਿ ਅੱਜ ਤੱਕ ਕੋਈ ਵੀ ਅਪਰਾਧੀ ਇਰਾਕ ਤੋਂ ਇੰਗਲੈਂਡ ਲੈ ਕੇ ਨਹੀਂ ਜਾਇਆ ਗਿਆ ਸੀ। ਇੱਥੇ ਇਰਾਕ ਦੇ ਵਿੱਚ ਰਹਿ ਕੇ ਮੁਹੰਮਦ ਸਲਾਮਾ ਨੇ ਇੱਕ ਗਲਤੀ ਕਰ ਦਿੱਤੀ। ਉਹਦੀ ਕਾਰ ਦਾ ਐਕਸੀਡੈਂਟ ਇੱਕ ਮੁੰਡੇ ਦੇ ਨਾਲ ਹੋ ਜਾਂਦਾ ਹੈ ਤੇ ਇੱਥੋਂ ਦੀ ਲੋਕਲ ਪੁਲਿਸ ਇਹਨੂੰ ਫੜ ਲੈਂਦੀ ਹੈ ਤੇ ਫੌਰਨ ਹੀ ਇਹਦੀ ਇਤਲਾਹ ਸਕੋਟਲੈਂਡ ਦੀ ਪੁਲਿਸ ਨੂੰ ਇਹ ਕਰ ਦਿੰਦੇ ਨੇ, ਜਿਸ ਤੋਂ ਬਾਅਦ ਇਹਨੂੰ ਇੰਗਲੈਂਡ ਲਿਆਂਦਾ ਜਾਂਦਾ ਹੈ। ਇੰਗਲੈਂਡ ਆ ਕੇ ਜਦੋਂ ਮੁਹੰਮਦ ਸਲਾਮਾ ਦੇ ਫੋਨ ਦੀ ਡਿਟੇਲ ਲੋਕੇਸ਼ਨ ਕੱਢੀ ਜਾਂਦੀ ਹੈ, ਟਾਈਮ ਵੇਖਿਆ ਜਾਂਦਾ ਹੈ, ਇਹਦੀ ਕਾਲ ਦੀ ਰਿਕਾਰਡਿੰਗ ਦੇਖੀ ਜਾਂਦੀ ਹੈ, ਤਾਂ ਪੁਲਿਸ ਨੂੰ ਇੱਕ ਗੱਲ ਪਤਾ ਚੱਲਦੀ ਹੈ। ਬਨਾਜ ਦੇ ਕਤਲ ਦੇ ਵਿੱਚ ਸਿਰਫ ਉਹਦੇ ਪਿਤਾ ਤੇ ਉਹਦੇ ਤਿੰਨ ਕਜ਼ਨ ਬ੍ਰਦਰ ਹੀ ਸ਼ਾਮਲ ਨਹੀਂ ਸਨ, ਬਲਕਿ ਇਹਨਾਂ ਦੇ ਨਾਲ-ਨਾਲ ਇਹਦੀ ਪੂਰੀ ਫੈਮਿਲੀ, ਇਹਨਾਂ ਦੇ ਕਈ ਰਿਸ਼ਤੇਦਾਰ ਵੀ ਸ਼ਾਮਲ ਸਨ। ਬਨਾਜ ਦੇ ਕਤਲ ਦੇ ਵਿੱਚ ਲਗਭਗ ਇਹਦੀ ਫੈਮਿਲੀ ਦੇ 50 ਲੋਕ ਸ਼ਾਮਲ ਸਨ, ਜਿਨ੍ਹਾਂ ਦਾ ਸਿੱਧੇ ਤੇ ਅਸਿੱਧੇ ਤੌਰ ਤੇ ਬਨਾਜ ਦੇ ਕਤਲ ਦੇ ਵਿੱਚ ਹੱਥ ਸੀ।
ਮੁਹੰਮਦ ਸਲਾਮਾ ਪਹਿਲਾ ਵਿਅਕਤੀ ਬਣਿਆ ਜਿਸ ਨੂੰ ਇਰਾਕ ਤੋਂ ਇੰਗਲੈਂਡ ਲਿਆਂਦਾ ਗਿਆ ਤੇ ਇੱਧਰ ਮੁਹੰਮਦ ਹੁਸੈਨ ਕਈ ਸਾਲਾਂ ਤੱਕ ਪੁਲਿਸ ਤੋਂ ਭੱਜਦਾ ਰਿਹਾ ਤੇ ਆਖਿਰਕਾਰ ਦਸੰਬਰ 2009 ਦੇ ਵਿੱਚ ਇਹ ਵੀ ਇਰਾਕ ਦੇ ਵਿੱਚ ਕਿਸੇ ਨਾਲ ਲੜਾਈ ਕਰ ਰਿਹਾ ਹੁੰਦਾ ਹੈ ਤੇ ਪੁਲਿਸ ਕੇਸ ਬਣ ਜਾਂਦਾ ਹੈ ਤੇ ਪੁਲਿਸ ਪਹਿਲੇ ਤਰ੍ਹਾਂ ਸਕੋਟਲੈਂਡ ਪੁਲਿਸ ਨੂੰ ਫੋਨ ਕਰਦੀ ਹੈ ਤੇ ਜਿਸ ਤੋਂ ਬਾਅਦ ਇਹਨੂੰ ਇੰਗਲੈਂਡ ਦੇ ਵਿੱਚ ਲਿਆਂਦਾ ਜਾਂਦਾ ਹੈ। ਹੁਣ ਇੰਗਲੈਂਡ ਪੁਲਿਸ ਨੇ ਸਾਰੇ ਮੁਜਰਮ ਫੜ ਲਏ ਸਨ ਤੇ ਹੁਣ ਡਿਟੈਕਟਿਵ ਕੈਰੋਲਿਨ ਬਸ ਸਬੂਤ ਤੇ ਸਬੂਤ ਇਕੱਠੇ ਕਰ ਰਹੀ ਸੀ ਤਾਂ ਜੋ ਇਹਨਾਂ ਅਪਰਾਧੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਸਕੇ। ਤੇ ਇਸ ਕੇਸ ਦੇ ਵਿੱਚ ਬਨਾਜ ਦੇ ਕੁਝ ਆਪਣੇ ਹੀ ਲੋਕਾਂ ਨੇ ਇਹਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਤਾਂ ਇਹਦੀ ਛੋਟੀ ਭੈਣ ਸੀ ਜਿਹੜੀ ਉਹ ਸਮਾਜ ਦੇ ਵਿੱਚ ਰਹਿ ਰਹੀ ਸੀ, ਸ਼ਾਇਦ ਉਹਨੂੰ ਵੀ ਅੱਗੇ ਜਾ ਕੇ ਇਹ ਦਿਨ ਦੇਖਣੇ ਪੈਂਦੇ। ਤੇ ਉਹ ਹੁਣ ਅਦਾਲਤ ਦੇ ਸਾਹਮਣੇ ਉਹ ਸਾਰੀ ਕਹਾਣੀ ਦੱਸਦੀ ਹੈ ਕਿ ਉਹਦੀ ਫੈਮਿਲੀ, ਉਹਦੇ ਮਾਪਿਓ ਕਿਸ ਤਰ੍ਹਾਂ ਦੀ ਸੋਚ ਰੱਖਦੇ ਨੇ। ਦੂਸਰਾ ਸਭ ਤੋਂ ਵੱਡਾ ਗਵਾਹ ਸੀ ਬਨਾਜ ਦਾ ਬੁਆਏਫ੍ਰੈਂਡ ਰਹਿਮਤ ਸੁਲੇਮਾਨੀ। ਰਹਿਮਤ ਸੁਲੇਮਾਨੀ ਨੂੰ ਰੋਕਿਆ ਜਾ ਰਿਹਾ ਸੀ ਕਿ ਉਹ ਆਪਣੇ ਬਿਆਨ ਦਰਜ ਨਾ ਕਰਵਾਵੇ, ਪਰ ਇਹਦੇ ਬਾਵਜੂਦ ਵੀ ਉਹ ਅਦਾਲਤ ਦੇ ਵਿੱਚ ਆਉਂਦਾ ਸੀ ਤੇ ਆਪਣੇ ਬਿਆਨ ਦਰਜ ਕਰਾਉਂਦਾ। ਆਖਿਰਕਾਰ 7 ਮਾਰਚ 2007 ਨੂੰ ਇੰਗਲੈਂਡ ਦੀ ਅਦਾਲਤ ਇੱਕ ਇਤਿਹਾਸਕ ਫੈਸਲਾ ਸੁਣਾਉਂਦੀ ਹੈ ਤੇ ਜੱਜ ਸਾਹਿਬ ਨੇ ਬਨਾਜ ਦੇ ਪਿਤਾ, ਅੰਕਲ ਤੇ ਤਿੰਨ ਕਜ਼ਨ ਬ੍ਰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਇੱਕ ਔਰਤ ਹੁੰਦੀ ਹੈ ਜਿਨੇ ਇਸ ਬਨਾਜ ਦੀ ਬੋਡੀ ਨੂੰ ਦਫਨ ਕਰਨ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਸੀ, ਇਹਨੂੰ 8 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਸੀ ਇੱਕ ਬਨਾਜ ਦੀ ਸਟੋਰੀ, ਇੱਕ ਇਹੋ ਜਿਹੀ ਕੁੜੀ ਦੀ ਸਟੋਰੀ ਜਿਹਦੇ ਆਪਣੇ ਹੀ ਭਰਾਵਾਂ ਨੇ ਆਪਣੇ ਹੀ ਘਰ ਦੇ ਵਿੱਚ ਉਹਦੇ ਨਾਲ ਬੜੀ ਹੀ ਦਰਿੰਦਗੀ ਦੇ ਨਾਲ ਦੁਸ਼ਕਰਮ ਕੀਤਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।